ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਪੂਹਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਜਗਸੀਰ ਦੇ ਘਰੋਂ ਵੀਡੀਓ ਬਣਾ ਰਹੇ ਆ। ਵੀਡੀਓ ਦੇ ਵਿੱਚ ਸੱਜਰ ਮੱਝ ਦਿਖਾ ਰਹੇ ਆਂਗੇ। ਸਵੇਰ 4 ਵਜੇ ਦੀ ਸੂਈ ਹੋਈ ਆ, ਜੇਰ ਦੀ ਓਕੇ ਆ ਗਈ। ਬਾਈ ਕਹਿੰਦਾ ਵੀ 8, 8:30 ਵਜੇ ਜੇਰ ਪੈ ਗਈ ਸੀਗੀ। ਤੇ ਸਿੰਗਾਂ ਦੀ ਜਿਹੜੀ ਬਣਤਰ ਆ ਗਈ, ਇੱਕ ਸਿੰਗ ਦਾ ਕੈਪ ਜ਼ਰੂਰ ਲਿਆ ਹੋਇਆ ਹੈਗਾ। ਤੇ ਚੰਗੇ ਕੱਦ ਕਾਠ ਦੀ ਆ, ਚੰਗੇ ਵਜਨ ਵਾਲੀ ਆ, ਬੇਲ ਵੀ ਚੰਗੀ ਆ ਤੇ ਬੱਚਾ ਮਗਰ ਕੱਟੀ ਆ। ਪੂਰੀ ਡਿਟੇਲ ਆਪਾਂ ਬਾਈ ਜਗਸੀਰ ਤੋਂ ਲੈ ਕੇ ਦੇਵਾਂਗੇ। ਪਹਿਲਾਂ ਤੁਹਾਨੂੰ ਇੱਕ ਵਾਰੀ ਆਪਾਂ ਮੱਝ ਨੂੰ ਤੋਰ ਕੇ ਦਿਖਾਉਣੇ ਆ। ਤੋਰਿਓ ਬਾਈ ਜਗਸੀਰ। ਬਾਕੀ ਬਾਈ ਕਹਿੰਦਾ ਵੀ ਕੱਟੀ ਚੰਗਾਈ ਹੋਈ ਹੈਗੀ, ਕਿੰਨਾ ਕੁ ਜਿਹੜਾ ਬੌਲਾ ਕੱਢਿਆ ਗਿਆ ਆਪਾਂ ਸਾਰੀ ਪੁੱਛ ਕੇ ਬਾਈ ਤੋਂ ਗੱਲਬਾਤ ਤੁਹਾਨੂੰ ਦੱਸਾਂਗੇ। ਲੇਵੇ ਦੀ ਜਿਹੜੀ ਧੱਕ ਆ ਅੱਗੇ ਨੂੰ ਰੱਖਦੀ ਹੈਗੀ ਤੇ ਵਜਨ ਚੰਗਾ ਗਾ, ਪਿੱਠ ਪੁੜੇ ਦੀ ਚੰਗੀ ਆ, ਵੇਲ ਵੀ ਚੰਗੀ ਆ। ਮੋੜ ਲਿਓ ਬਾਈ। ਬਾਕੀ ਘਰੇਲੂ ਮੱਝ ਆ ਬਾਈ ਦੀ। ਬਾਈ ਕਹਿੰਦਾ ਵੀ ਤੋਕੜ ਗੱਭਣ ਲਈ ਸੀਗੀ ਆਪਾਂ। ਤੇ ਬਾਕੀ ਕਿੰਨਾ ਕੁ ਇਹਨੇ ਪਿਛਲੇ ਸੂਏ ਦੁੱਧ ਕੱਢਿਆ, ਸਾਰੀ ਡਿਟੇਲ ਬਾਈ ਜਗਸੀਰ ਤੋਂ ਲੈ ਕੇ ਦੇਵਾਂਗੇ। ਵੀਡੀਓ ਦੀ ਜਿਹੜੀ ਤਰੀਕ ਆ, 23 ਤਰੀਕ, 11ਵਾਂ ਮਹੀਨਾ, 2025। ਕੀ ਹਾਲ ਆ ਬਾਈ ਜਗਸੀਰ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਮੋਬਾਈਲ ਨੰਬਰ ਦੱਸੀ ਬਾਈ।
6280220446।
ਠੀਕ ਆ ਬਾਈ, ਆਪਾਂ ਜਿਹੜੀ ਮੱਝ ਦਿਖਾ ਰਹੇ ਆ, ਕਿਹੜਾ ਸੂਆ ਸੂਈ ਆ ਇਹ?
ਇਹ ਤੀਜਾ ਸੂਆ।
ਤੀਜਾ ਸੂਆ।
ਹਾਂ, ਤੀਜਾ ਸੂਆ।
ਤੇ ਜੇ ਆਪਾਂ ਗੱਲ ਕਰੀਏ ਪਿਛਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਨੇ?
ਪਿਛਲੇ ਸੂਏ ਬਾਈ ਆਪਾਂ ਤੋਕੜ ਗੱਭਣ ਲਿਆਂਦੀ ਸੀ, 8 ਤੋਂ 10 ਲੀਟਰ ਦੁੱਧ ਕੱਢਿਆ ਹੈਗਾ।
ਠੀਕ ਹੈ।
ਹਾਂ, ਹੁਣ 15 ਲੀਟਰ ਦੀ ਹੈਗੀ ਆ ਵੀ, 15 ਲੀਟਰ ਕੱਢੂਗੀ ਬਾਈ ਆਰਾਮ ਨਾਲ।
ਠੀਕ। ਨਹੀਂ ਜੀ, ਆਪਾਂ ਕਿੰਨੇ ਚਿਰ ਦੀ ਤੋਕੜ ਗੱਭਣ ਲਿਆਏ ਸੀ?
ਆਪਾਂ ਲਿਆਏ ਸੀ ਬਾਈ, 4 ਮਹੀਨਿਆਂ ਦੀ ਲਿਆਏ ਸੀ।
ਕਿੰਨਾ ਦੁੱਧ ਸੀ ਉਦੋਂ?
ਉਦੋਂ 8 ਤੋਂ 10 ਲੀਟਰ ਦੁੱਧ ਚੋਇਆ ਹੋਇਆ।
4 ਮਹੀਨੇ ਦੀ ਗੱਭਣ ਥੱਲੇ 8 ਤੋਂ 10 ਲੀਟਰ।
ਹਾਂ ਬਾਈ।
ਠੀਕ ਹੈ। ਫਿਰ ਜਿਹੜੇ ਹਿਸਾਬ ਨਾਲ ਮੰਨ ਲਓ ਹਵਾਨਾ ਦੱਸਦਾ ਗਾ ਵੀ ਕਿੰਨਾ ਕੁ ਬੌਲਾ ਕੱਢਿਆ ਬਾਈ ਹੁਣ ਇਹਦਾ ਵੀ?
ਬੌਲਾ ਹਜੇ ਕੱਢਿਆ ਨਹੀਂ ਬਾਈ, ਕੱਟੀ ਮਾੜੀ ਚੰਗਾਈ ਹੈ, ਹਜੇ ਚੋਈ ਨਹੀਂ ਇਹ।
ਅੱਛਾ, ਕੱਲੀ ਕੱਟੀ ਰਜਾਈ ਆ।
ਹਾਂ।
ਠੀਕ ਹੈ। ਤੇ ਜੇ ਆਪਾਂ ਬਈ ਇਹਦੇ ਰੇਟ ਦੀ ਗੱਲ ਕਰੀਏ, ਜਾਇਜ਼ ਜਿਹਾ ਰੇਟ ਵੀ।
ਰੇਟ ਬਾਈ 1,10,000 ਰੁਪਈਆ ਹੈਗਾ।
ਕੋਈ ਮਾਣ ਤਾਣ?
ਮਾਣ ਤਾਣ ਹੋ ਜੂ ਬਾਈ ਵਿੱਚ।
ਠੀਕ ਆ। 1,10,000 ਰੁਪਈਆ ਬਾਈ ਨੇ ਡਿਮਾਂਡ ਕੀਤੀ ਆ। ਤੇ ਬਾਈ ਕਹਿੰਦਾ ਵੀ ਆਪਾਂ ਤੋਕੜ ਗੱਭਣ ਲਿਆਏ ਸੀ, 4 ਮਹੀਨਿਆਂ ਦੀ ਗੱਭਣ ਥੱਲੇ 8 ਤੋਂ 10 ਲੀਟਰ ਦੁੱਧ ਸੀਗਾ। ਚੰਗੇ ਕੱਦ ਕਾਠ ਤੇ ਚੰਗੇ ਵਜਨ ਦੀ ਆ। ਜਿਹੜੇ ਵੀ ਵੀਰ ਨੂੰ ਮੱਝ ਪਸੰਦ ਆਈ, ਬਾਈ ਜਗਸੀਰ ਨਾਲ ਸੰਪਰਕ ਕਰ ਲਿਓ, ਨੰਬਰ ਟਾਈਟਲ ਦੇ ਵਿੱਚ ਚੱਲੀ ਜਾਂਦਾ ਗਾ। ਥਣਾਂ ਦਾ ਜਿਹੜਾ ਗੈਪ ਆ, ਤੁਹਾਨੂੰ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਪਿੱਛੋਂ ਜਿਹੜਾ ਹਵਾਨਾ ਕੱਲਾ ਕੱਲਾ ਨਿਖੜਵਾਂ ਥਣ ਆ, ਲੰਬਾਈ ਦੇ ਵਿੱਚ ਥਣ ਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਵੀਰ ਨੂੰ ਚੰਗੀ ਲੱਗੀ, ਬਾਈ ਜਗਸੀਰ ਨਾਲ ਸੰਪਰਕ ਕਰ ਲਿਓ। ਤੇ ਜੇ ਕਿਸੇ ਹੋਰ ਵੀਰ ਨੇ ਐਦਾਂ ਦੀ ਵੀਡੀਓ ਕਰਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਆ ਜੀ 9780905653। ਧੰਨਵਾਦ ਜੀ ਸਾਰੇ ਵੀਰਾਂ ਦਾ।